ਸਤਿ ਸ਼੍ਰੀ ਅਕਾਲ ਦੋਸਤੋ, GPS Punjabi ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਕੁਝ ਦਿਨਾਂ ਨੂੰ ਪਿੰਡ ਪ੍ਰੇਮ ਸਿੰਘ ਵਾਲੇ ਇੱਕ ਅੱਖਾਂ ਦਾ ਕੈਂਪ ਅਤੇ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ। ਪਿੰਡ ਦੇ ਨੌਜਵਾਨਾਂ ਵੱਲੋਂ ਤੇ ਪਿੰਡ ਦੇ ਪੰਚਾਇਤ ਦੇ ਸਹਿਯੋਗ ਨਾਲ ਤੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਇਹ ਪਹਿਲਾ ਖੂਨਦਾਨ ਕੈਂਪ ਤੇ ਅੱਖਾਂ ਦਾ ਮੁਫਤ ਕੈਂਪ ਹੈ ਜਿਹੜਾ ਉਹ ਲਾਇਆ ਜਾ ਰਿਹਾ। ਗੱਲਬਾਤ ਕਰਦੇ ਹਾਂ ਜਗਤਾਰ ਵੀਰੇ, ਕਿਹਦੇ ਕਿਹਦੇ ਸਹਿਯੋਗ ਨਾਲ, ਕਿਹੜੇ ਦਿਨ ਖੂਨਦਾਨ ਕੈਂਪ ਹੈ ਤੇ ਕਿਹੜੀ ਟੀਮ ਹੈ ਜਿਹੜੀ ਉਹ ਤੁਹਾਡੇ ਕੋਲ ਪਹੁੰਚ ਰਹੀ ਹੈ?
ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਣਾ ਪਹਿਲਾ ਅੱਖਾਂ ਦਾ ਕੈਂਪ ਤੇ ਖੂਨਦਾਨ ਕੈਂਪ ਵੀਰੇ ਮਿਤੀ 9 ਫਰਵਰੀ ਦਿਨ ਐਤਵਾਰ ਨੂੰ ਲੱਗ ਰਿਹਾ ਵੀਰੇ, ਤੇ ਇਹ ਸਥਾਨ ਆਪਣਾ ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਪ੍ਰੇਮ ਸਿੰਘ ਵਾਲਾ ਵੀਰੇ। ਤੇ ਆਪਣੇ ਲਈ ਵੀਰੇ ਡਾਕਟਰ ਅਭਿਸ਼ੇਕ ਹੋਂਡਾ ਪਟਿਆਲੇ ਤੋਂ ਪਹੁੰਚ ਰਹੇ ਨੇ, ਉਹਨਾਂ ਦੀ ਟੀਮ ਆ ਰਹੀ ਹੈ ਜਿਹੜੀ ਅੱਖਾਂ ਦਾ ਚੈੱਕਅਪ ਕਰੂ, ਤੇ ਪਾਰਕ ਹਸਪੀਟਲ ਤੋਂ ਆਪਣਾ ਖੂਨਦਾਨ ਲੈਣ ਵਾਸਤੇ ਟੀਮ ਆ ਰਹੀ ਹੈ ਵੀਰੇ। ਹਾਂਜੀ ਹਾਂਜੀ ਹਾਂਜੀ।
ਤੇ ਸਹਿਯੋਗ?
ਹਾਂਜੀ ਵੀਰੇ, ਸਹਿਯੋਗ ਆ ਸਾਨੂੰ ਸਾਰੇ ਪਿੰਡ ਦੀ ਆ ਤੇ ਸਾਡੇ NRI ਭਰਾ ਤੇ ਫੌਜੀ ਵੀਰ ਤੇ ਸਾਡੀ ਸਮੂਹ ਪੰਚਾਇਤ, ਸਮੂਹ ਨਗਰ ਦਾ ਅਸੀਂ ਸਹਿਯੋਗ ਆ ਵੀਰੇ ਪੂਰੇ, ਜਿੰਨਾ ਵੀ ਨਗਰ ਨਿਵਾਸੀ ਨੇ ਸਾਡਾ, ਸਾਰਿਆਂ ਦਾ ਪੂਰਾ ਸਹਿਯੋਗ ਆ ਵੀਰੇ ਇਹਨਾਂ ਦਾ। ਤੇ 9 ਵਜੇ ਤੋਂ ਲੈ ਕੇ 2 ਵਜੇ ਤੱਕ ਤਾਂ ਵੀਰੇ ਚੈੱਕਅਪ ਹੋਊਗਾ ਤੇ ਉਸ ਤੋਂ ਬਾਅਦ ਮੇ ਆਪਰੇਸ਼ਨ ਹੋਣਗੇ ਆਪਣੇ ਸਮਾਣੇ ਵੀਰੇ। ਹਾਂਜੀ ਹਾਂਜੀ।
ਤੇ ਜਿਹੜਾ ਪ੍ਰਬੰਧ ਹੈ ਖਾਣ ਪੀਣ ਦਾ?
ਹਾਂਜੀ ਵੀਰੇ, ਜਿਹੜਾ ਪ੍ਰਬੰਧ ਆ ਖਾਣ ਪੀਣ ਦਾ, ਅਸੀਂ ਨੇ ਲੰਗਰ ਦਾ ਪ੍ਰਬੰਧ ਤੇ ਚਾਹ ਪਾਣੀ ਦਾ ਪ੍ਰਬੰਧ ਆ ਵੀਰੇ। ਤੇ ਜਿਹੜੇ ਆਪਣੇ ਵੀਰ ਖੂਨਦਾਨ ਕਰਨਗੇ ਉਹਨਾਂ ਵਾਸਤੇ ਸਪੈਸ਼ਲ ਵੀਰੇ, ਸਪੈਸ਼ਲ ਲੰਗਰ ਦਾ ਪ੍ਰਬੰਧ ਆ ਵੀਰੇ, ਪੂਰਾ ਪ੍ਰਬੰਧ ਕਰਿਆ ਹੋਇਆ। ਤੇ ਅਸੀਂ ਜਿਹੜੇ ਅੱਖਾਂ ਦੇ ਮਰੀਜ਼ ਨੇ ਉਹਨਾਂ ਨੂੰ ਇੱਥੋਂ ਲੈ ਕੇ ਜਾਵਾਂਗੇ ਤੇ ਉੱਥੋਂ ਆਪਰੇਸ਼ਨ ਕਰਵਾ ਕੇ ਫਿਰ ਵਾਪਸ ਪਿੰਡ ਛੱਡਾਂਗੇ। ਤੇ ਅਸੀਂ ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਵੀ ਜੀ ਇਹ ਜਿਹੜੇ ਵੀ ਮਰੀਜ਼ ਆਉਣਗੇ ਅੱਖਾਂ ਦਿਖਾਉਣ ਜਾਂ ਆਪਰੇਸ਼ਨ ਕਰਾਉਣ, ਉਹ ਆਪਣਾ ਆਧਾਰ ਕਾਰਡ ਲੈ ਕੇ ਆਉਣ। ਜਿਹੜੇ ਕੋਈ ਜ਼ਿਆਦਾ ਬਿਰਧ ਨੇ, ਜਿਵੇਂ ਬਜ਼ੁਰਗ ਅਵਸਥਾ 'ਚ ਨੇ, ਉਹ ਨਾਲ ਕਿਸੇ ਪਰਿਵਾਰਕ ਮੈਂਬਰ ਜਾਂ ਕਿਸੇ ਮੁੰਡੇ ਨੂੰ ਲੈ ਕੇ ਆਉਣ। ਤੇ ਇਹ ਸਾਰਾ ਪੂਰਾ ਵਧੀਆ ਪ੍ਰਬੰਧ ਕਰਿਆ ਵੀਰੇ, ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ। ਤੇ ਨਾਲ ਹੀ ਅਸੀਂ ਵੀਰੇ ਜਿਵੇਂ ਕੋਈ ਸ਼ੂਗਰ ਦਾ ਮਰੀਜ਼ ਆ ਤੇ ਅਸੀਂ ਸ਼ੂਗਰ ਦੇ ਟੈਸਟ ਵੀ ਰੱਖੇ ਹੋਏ ਨੇ ਵੀ ਉਹਨਾਂ ਦੇ ਸ਼ੂਗਰ ਦੇ ਟੈਸਟ ਵੀ ਕਰਾਂਗੇ ਤੇ ਉਹ ਆਪਦਾ ਖਾਲੀ ਪੇਟ ਆਉਣ ਜਿਨ੍ਹਾਂ ਨੇ ਸ਼ੂਗਰ ਦਾ ਟੈਸਟ ਕਰਾਉਣਾ ਹੋਊਗਾ ਜੀ ਵੀਰੇ। ਤੇ ਅਸੀਂ ਹੋਰ ਦੱਸਣਾ ਚਾਹੁੰਦੇ ਹਾਂ ਤੇ ਇੱਥੇ ਜਿੰਨੇ ਵੀ ਸਾਡੇ ਇਲਾਕਾ ਨਿਵਾਸੀ ਨੇ ਤੇ ਬਾਹਰਲੇ ਪਿੰਡ ਵਾਲੇ ਜਿੰਨੇ ਵੀ ਨੇ, ਖੂਨਦਾਨੀ ਨੇ ਜਾਂ ਕਿਸੇ ਨੇ ਅੱਖਾਂ ਚੈੱਕ ਕਰਾਉਣੀਆਂ ਨੇ, ਬਜ਼ੁਰਗ ਜਾਂ ਕੋਈ ਸਿਆਣਾ ਕਿਸੇ ਨੇ ਵੀ ਕਰਾਉਣੀ ਹੈ, ਉਹਨਾਂ ਨੂੰ ਅੱਖਾਂ ਵਾਸਤੇ ਦਵਾਈ ਫ੍ਰੀ ਤੇ ਲੈਂਜ ਫ੍ਰੀ ਪਾਏ ਜਾਣਗੇ ਤੇ ਐਨਕਾਂ ਵਗੈਰਾ ਸਭ ਕੁਝ ਫ੍ਰੀ ਦਿੱਤਾ ਜਾਊਗਾ ਵੀਰੇ। ਤੇ ਅਸੀਂ ਜਿਹੜੇ ਖੂਨਦਾਨ ਪ੍ਰੇਮੀ ਨੇ, ਸਾਡੇ ਭੈਣ ਭਰਾ ਨੇ, ਜਿਹੜੇ ਵੀ ਸਾਡੇ ਇਲਾਕੇ ਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਪਹੁੰਚੋ ਤੇ ਖੂਨਦਾਨ ਕਰੋ, ਕਿਸੇ ਦਾ ਅੱਗੇ ਭਲਾ ਹੋ ਸਕੇ। ਕਈ ਵਾਰੀ ਵੀਰੇ ਇੱਕ ਡਾਊਟ ਵੀ ਹੁੰਦਾ ਵੀ ਯਾਰ ਅਸੀਂ ਫਲਾਣੇ ਕਿਤੇ ਖੂਨਦਾਨ ਕਰਕੇ ਆਏ, ਸਾਨੂੰ ਖੂਨ ਨਹੀਂ ਮਿਲਿਆ। ਉਹਦੀ ਜ਼ਿੰਮੇਵਾਰੀ ਵੀਰੇ ਅਸੀਂ ਲੈਂਦੇ ਹਾਂ, ਅਸੀਂ ਖੂਨ ਦਵਾਵਾਂਗੇ ਉਹਨਾਂ ਨੂੰ, ਚਾਹੇ ਕਿਵੇਂ ਨਾ ਕਿਵੇਂ ਮਰਜ਼ੀ ਅਰੇਂਜਮੈਂਟ ਕਰੀਏ। ਸਾਡੀ ਉਹ ਗੱਲਬਾਤ ਹੋ ਗਈ ਉਹਨਾਂ ਨਾਲ ਵੀ ਜੇ ਤੁਸੀਂ ਅੱਜ ਖੂਨਦਾਨ ਕਰ ਲਓ, ਤੁਹਾਨੂੰ ਕੋਈ ਕਿਤੇ ਵੀ ਦਿੱਕਤ, ਪ੍ਰਮਾਤਮਾ ਕਰੇ ਇਹੋ ਜਿਹਾ ਕਾਹਨੂੰ ਲੋੜ ਪਵੇ, ਪਰ ਜੇ ਲੋੜ ਵੀ ਪੈਂਦੀ ਆ ਤਾਂ ਉਹਨਾਂ ਨੂੰ ਅਸੀਂ ਖੂਨ ਪ੍ਰੋਵਾਈਡ ਕਰਵਾਵਾਂਗੇ ਵੀਰੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਪਿੰਡ ਪ੍ਰੇਮ ਸਿੰਘ ਵਾਲਾ ਵਿਖੇ 9 ਤਰੀਕ ਨੂੰ, ਦਿਨ ਐਤਵਾਰ ਨੂੰ ਇਹ ਕੈਂਪ ਲਵਾਇਆ ਜਾ ਰਿਹਾ ਅੱਖਾਂ ਦਾ ਫ੍ਰੀ ਚੈੱਕਅਪ, ਜਿਹਦੇ ਵਿੱਚ ਲੈਂਜ ਅੱਖਾਂ ਐਨਕਾਂ ਤੇ ਦਵਾਈ ਦਾ ਸਾਰਾ ਫ੍ਰੀ ਖਰਚਾ ਹੋਊਗਾ, ਮਰੀਜ਼ ਤੋਂ ਕੋਈ ਨਹੀਂ ਲਿਆ ਜਾਊਗਾ। ਤੇ ਨਾਲ ਹੀ ਜੀ ਸਾਰਾ ਪਿੰਡ ਦੇ ਨਗਰ ਪੰਚਾਇਤ, ਪਿੰਡ ਸਹਿਯੋਗੀਆਂ ਦੇ ਸਹਿਯੋਗ ਨਾਲ ਹੋ ਰਿਹਾ ਤੇ ਵੱਧ ਤੋਂ ਵੱਧ ਵੀਰਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਪਹੁੰਚੋ ਤੇ ਸਾਡਾ ਸਹਿਯੋਗ ਦਿਓ।
ਹਾਂਜੀ ਵੀਰੇ, ਜਿਹੜਾ ਇਹ ਕੈਂਪ ਆ ਆਪਣਾ ਸ੍ਰੀ ਗੁਰੂ ਰਵਿਦਾਸ ਜੀ ਦੇ 648ਵੇਂ ਜਨਮ ਦਿਹਾੜੇ ਨੂੰ ਸਮਰਪਿਤ ਆ ਵੀਰੇ। ਉਹਨਾਂ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਇਹ ਅਸੀਂ ਕੈਂਪ ਲਵਾ ਰਹੇ ਹਾਂ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ। ਤੇ ਅਸੀਂ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿਓ ਤੇ ਸਾਡਾ ਹੌਸਲਾ ਵਧਾਈ ਵਧੇ ਵੀਰੇ, ਤੇ ਆਪਣਾ ਖੂਨਦਾਨ ਤੇ ਅੱਖਾਂ ਚੈੱਕਅਪ ਕਰਾਉਣੀ ਜਿਹਨੇ ਉਹ ਸਾਰੇ ਜ਼ਰੂਰ ਪਹੁੰਚੋ ਤੇ ਅਸੀਂ ਹੱਥ ਬੰਨ੍ਹ ਕੇ ਸਮੂਹ ਨਗਰ ਤੇ ਪੂਰੀ ਪੰਚਾਇਤ ਵੱਲੋਂ ਉਹਨਾਂ ਦਾ ਜੀ ਆਇਆਂ ਕਰਾਂਗੇ ਵੀਰੇ। ਧੰਨਵਾਦ ਜੀ। ਬਾਕੀ।